ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਟੈਰਰ ਕ੍ਰਾਈਮ ਤੇ ਆਰਗੇਨਾਈਜ਼ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਕ੍ਰਿਮੀਨਲਜ਼ ਦੇ ਖਿਲਾਫ ਲਗਾਤਾਰ ਐਕਸ਼ਨ ਜਾਰੀ ਹੈ ਔਰ ਡਰੱਗਜ਼ ਦੇ ਉੱਤੇ ਵੀ ਐਕਸ਼ਨ ਔਰ ਰਿਕਵਰੀਜ਼ ਜਾਰੀ ਨੇ ਉਹਦੇ ਤਹਿਤ ਇਹ ਜਿਹੜੇ 5 ਟੈਰਰ ਮੋਡਿਊਲ ਦੇ ਬੰਦੇ ਆ ਜਿਹੜੇ ਇੱਕ ਜੀਵਨ ਫੌਜੀ ਨਾਲ ਰਿਲੇਟਿਡ ਨੇ ਇਹ ਬੰਦੇ 4 ਅਰੈਸਟ ਕੀਤੇ ਪੁਲਿਸ ਨੇ ਇਹਦਾ ਇੱਕ ਦਾ ਜਿਹੜਾ ਮੇਨ ਹੈ ਅਜੇ ਕੁਮਾਰ 엘ियस ਅੱਜੂ ਔਰ ਇਹਦੇ ਖਿਲਾਫ ਪਹਿਲਾਂ ਵੀ ਜਲੰਧਰ ਦੇ ਵਿੱਚ ਇੱਕ ਮੁਕੱਦਮਾ ਦਰਜ ਹੈ ਸੀਪੀ ਜਲੰਧਰ ਦੇ ਏਰੀਏ ਚ ਔਰ ਇਹਦੇ ਜਿਹੜੇ ਸਾਥੀ ਨੇ ਨਰੇਸ਼ ਕੁਮਾਰ 엘ियस ਬੱਬੂ ਅਭਿਨਵ ਭਗਤ 엘ियस ਅਭੀ ਸਨੀ ਕੁਮਾਰ son of सुरेंद्र ਕੁਮਾਰ ਔਰ ਇਹਨਾਂ ਦਾ ਇੱਕ ਪੰਜਵਾਂ ਸਾਥੀ ਜਿਹੜਾ ਜੁਵినਾਈਲ ਹੈ ਜਿਹਦਾ ਨਾਮ ਨਹੀਂ ਮੈਂ ਡਿਸਕਲੋਸ ਕਰਦਾ ਇਹ ਪੰਜੋ ਬੰਦੇ ਜਿਹੜੇ ਆ ਇਹ ਬਾਰਡਰ ਏਰੀਆ ਤੋਂ ਜਨਾਲਾ ਸੈਕਟਰ ਤੋਂ ਗ੍ਰੇਨੇਡ ਲੈ ਕੇ ਆਏ ਔਰ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਕਿਸੇ ਪੁਲਿਸ ਇਸਟੈਬਲਿਸ਼ਮੈਂਟ ਨੂੰ ਟਾਰਗੇਟ ਕੀਤਾ ਜਾਵੇ ਪੁਲਿਸ ਦੀ ਸਖਤੀ ਕਰਕੇ ਆਪਣੇ ਕਾਮਯਾਬ ਨਹੀਂ ਹੋਏ ਔਰ ਉਨੀ ਦੇਰ ਚ ਅਰੈਸਟ ਹੋ ਗਏ ਇਹਨਾਂ ਦੇ ਪੋਜੀਸ਼ਨ ਚ ਇੱਕ ਹੈਂਡ ਗ੍ਰੇਨੇਡ ਇੱਕ 32 ਬੋਰ ਪਿਸਟਲ ਵਿਦ ਕਾਰਟ੍ਰਿਜਸ ਮਿਲੇ ਆ ਔਰ ਮੋੜਲੀ ਪੁੱਛ ਕੇ ਚ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਇਹ ਇਹ ਮੋਡਿਊਲ ਹੈ ਇਹਨਾਂ ਨੇ ਜਿਹੜਾ ਨਿਰੰਕਾਰੀ ਗਿਫਟ ਸਟੋਰ ਸੀਗਾ ਮਾਲਾਂ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਬੰਦੇ ਤੇ ਤੇ ਗੋਲੀ ਚੱਲੀ ਸੀ ਜਿਹੜਾ ਮੋਟਰਸਾਈਕਲ ਇਹਨਾਂ ਨੇ ਪ੍ਰੋਵਾਈਡ ਕੀਤਾ ਸੀ ਉਸ ਤੋਂ ਬਾਅਦ ਇਹ ਕੁਝ ਹੋਰ ਜਿਹੜੇ ਹੈਂਡ ਗ੍ਰੇਨੇਡ ਨੇ ਇਹਨਾਂ ਨੇ ਬਾਰਡਰ ਏਰੀਏ ਚ ਵੀ ਡਿਲੀਵਰੀਆਂ ਜਾ ਕੇ ਦਿੱਤੀ ਇੱਕ ਹੋਰ ਹੈਂਡ ਗ੍ਰੇਨੇਡ ਸੋ ਬੇਸਿਕਲੀ ਮੁੜ ਕੇ ਜਦੋਂ ਅੱਜੂ ਨੂੰ ਅਸੀਂ ਇੱਥੇ ਗੇਟ ਕੀ ਮਾਨ ਦੇ ਵਿੱਚ ਅਰੈਸਟ ਕੀਤਾ ਗਿਆ ਸੀ ਸਾਡੇ ਇਨਸਪੈਕਟਰ ਮਨਜੀਤ ਕੌਰ ਤੇ ਇਹਨਾਂ ਦੀ ਪੁਲਿਸ ਪਾਰਟੀ ਜਦੋਂ ਇੱਧਰ ਆਏ ਸੀਗੇ ਇਸ ਏਰੀਏ ਚ ਫਤਾਹਪੁਰ ਦਾ ਏਰੀਆ ਥਾਣਾ اسلامਾਬਾਦ ਦਾ ਹੈ ਜਿੱਥੇ ਇਹਨੇ ਕਿਹਾ ਸੀ ਮੈਂ ਪਿਸਤੌਲ ਲੁਕੋਇਆ ਹੋਇਆ ਜਦੋਂ ਗੱਡੀ ਚੋਂ ਆਇਆ ਇਹਨੇ ਮਨਪ੍ਰੀਤ ਜਿਹੜਾ ਸਾਡਾ ਕਨਸਟੇਬਲ ਆ ਉਹਦਾ ਸਰਵਿਸ ਪਿਸਤੌਲ ਖੋ ਕੇ ਉਹਦੇ ਵੱਲ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਬੜੀ ਅਲਰਟਨੈਸ ਦਿਖਾਉਂਦੇ ਹੋਏ ਇਹ ਐਸੇ ਸ਼ਮਸ਼ੀਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਇੱਕ ਰਿਟਾਇਰ ਮਤਲਬ ਫਾਇਰ ਕੀਤਾ ਜੁੜਾ ਕਿ ਲਾਤੇ ਲੱਗਿਆ ਜਿਸਦੇ ਤੇ ਸਿਵਲ ਹਸਪੀਟਲ ਚ ਐਡਮਿਟ ਕਰਾਇਆ ਗਿਆ ਅਜੇ ਕੁਮਾਰ ਲਈ ਸੱਜੂ ਨੂੰ ਬਾਕੀ ਬੰਦੇ ਸਾਰੇ ਹਰਾਸ ਨੇ ਇਹਨਾਂ ਦੀ ਪੁੱਛ ਕੇ ਜਾਰੀ ਹੈ ਸੋ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇੰਪੋਰਟੈਂਟ ਕ੍ਰਾਈਮ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਜਿਹਦੇ ਵਾਸਤੇ ਇਹਨੂੰ ਟਾਸਕ ਕੀਤਾ ਗਿਆ ਸੀ ਉੱਟ ਲਿਆ ਔਰ ਇਹਨਾਂ ਦਾ ਜਿਹੜਾ ਅਗਲਾ ਨੈਟਵਰਕ ਹੈ ਜਿਹੜਾ ਕਿ ਬਾਹਰੋਂ ਚੱਲ ਰਿਹਾ ਹੈ ਜਰਮਨੀ ਦੇ ਵਿੱਚ ਔਰ ਈਵਨ ਅਰਮੀਨੀਆ ਦਾ ਵੀ ਵਿੱਚ ਇਹਦੇ ਵਿੱਚ ਰੈਫਰੈਂਸ ਆਇਆ ਉਹ ਸਾਰੇ ਜਿਹੜੇ ਇਹਦੇ ਹੈਂਡਲਰ ਨੇ ਔਰ ਉਹ ਬਿਟਵੀਨ ਨੇ ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ